ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕੈਨੇਡਾ ਅਮਰੀਕਾ ਦੇ ਆਟੋ ਟੈਰਿਫਾਂ ਦੇ ਉੱਤੇ ਹੋਵੇਗਾ ਬਰਾਬਰ, ਟਰੰਪ ਦੇ ਕੈਨੇਡਾ ਤੇ ਟੈਰਿਫ ਨਾਜਾਇਜ਼। ਡਾਊਨਟਾਊਨ ਵੈਨਕੂਵਰ ਕਰ ਰਿਹਾ ਹੈ ਸੰਘਰਸ਼, ਖੇਤਰ ਦੇ ਵਿੱਚ ਆਉਣ ਵਾਲੇ ਸੈਲਾਨੀਆਂ ਦੀ ਗਿਣਤੀ ਤੇ ਵਿਕਰੀ ਘਟੀ। ਸੁਧਾਰ ਸੇਵਾ ਨੂੰ ਬੀਸੀ ਜੇਲ੍ਹ ਦੇ ਵਿੱਚੋਂ ਮਿਲਿਆ ਇੱਕ ਲੱਖ ਚਾਲੀ ਹਜ਼ਾਰ ਤਸਕਰੀ ਵਾਲਾ ਸਮਾਨ, ਗੈਰ ਕਾਨੂੰਨੀ ਨਸ਼ੀਲੇ ਪਦਾਰਥ ਵੀ ਹੋਏ ਜ਼ਬਤ। ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਕੈਨੇਡਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਪੱਚੀ ਫੀਸਦ ਆਟੋ ਟੈਰਿਫ ਦੇ ਬਰਾਬਰ ਅਮਰੀਕਾ ਤੋਂ ਆਯਾਤ ਕੀਤੇ ਜਾਣ ਵਾਲੇ ਵਾਹਨਾਂ ਦੇ ਉੱਤੇ ਲੇਵੀ ਲਗਾਏਗਾ। ਕਾਰਨੀ ਦਾ ਕਹਿਣਾ ਹੈ ਕਿ ਇਹ ਟੈਰਿਫ ਉਹਨਾਂ ਸਾਰੇ ਵਾਹਨਾਂ ਦੇ ਉੱਤੇ ਲਾਗੂ ਹੋਣਗੇ ਜੋ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੀ ਪਾਲਣਾ ਨਹੀਂ ਕਰਦੇ ਅਤੇ ਪਾਲਣਾ ਕਰਨ ਵਾਲੇ ਵਾਹਨਾਂ ਦੇ ਵਿੱਚ ਕਿਸੇ ਵੀ ਗੈਰ ਕੈਨੇਡੀਅਨ ਸਮੱਗਰੀ ਤੇ ਲਾਗੂ ਹੋਣਗੇ, ਪਰ ਇਹ ਮੈਕਸੀਕੋ ਤੋਂ ਆਉਣ ਵਾਲੇ ਵਾਹਨ ਸਮੱਗਰੀ ਦੇ ਉੱਤੇ ਵੀ ਲਾਗੂ ਨਹੀਂ ਹੋਣਗੇ। ਕਾਰਨੀ ਨੇ ਕਿਹਾ ਹੈ ਕਿ ਟਰੰਪ ਨੇ ਟਰੰਪ ਦੇ ਕੈਨੇਡਾ ਤੇ ਟੈਰਿਫ ਜਿਹੜੇ ਨੇ ਉਹ ਨਾਜਾਇਜ਼, ਗੈਰਵਾਜਬ ਤੇ ਗੁੰਮਰਾਹਕੁੰਨ ਹੈ ਤੇ ਚੇਤਾਵਨੀ ਦਿੱਤੀ ਹੈ ਕਿ ਦੁਨੀਆ ਭਰ ਦੇ ਦੇਸ਼ਾਂ ਦੇ ਵਿਰੁੱਧ ਟਰੰਪ ਦੀ ਵਪਾਰਕ ਦੁਸ਼ਮਣੀ ਦੀ ਸਮੁੱਚੀ ਜਿਹੜੀ ਮੁਹਿੰਮ ਹੈ ਉਹ ਵਿਸ਼ਵ ਅਰਥ ਵਿਵਸਥਾ ਨੂੰ ਤੋੜ ਦੇਵੇਗੀ। ਕਾਰਨੀ ਇਹ ਨੇ ਗੱਲ ਕੀਤੀ ਹੈ ਕਿ ਟਰੰਪ ਦੇ ਟੈਰਿਫਾਂ ਜਿਹੜੇ ਟੈਰਿਫਾਂ ਦੇ ਉੱਤੇ ਚਰਚਾ ਕਰਨ ਦੇ ਲਈ ਕੈਨੇਡਾ ਦੇ ਪ੍ਰੀਮੀਅਰਸ ਦੇ ਨਾਲ ਵੀ ਮੁਲਾਕਾਤ ਕਰਨ ਤੋਂ ਬਾਅਦ ਅਤੇ ਜਿਵੇਂ ਕਿ ਕੈਨੇਡੀਅਨ ਵਾਹਨ ਨਿਰਮਾਤਾ ਜਿਹੜੇ ਨੇ ਉਹਨਾਂ ਦੇ ਟੈਰਿਫਾਂ ਦੇ ਪ੍ਰਭਾਵਾਂ ਨੂੰ ਮਹਿਸੂਸ ਕਰਨਾ ਸ਼ੁਰੂ ਕੀਤਾ ਹੈ। ਯੂਨੀਫੋਰ ਲੋਕਲ ਚਾਰ ਸੌ ਚੁਤਾਲੀ ਨੇ ਬੁੱਧਵਾਰ ਰਾਤ ਨੂੰ ਐਲਾਨ ਕੀਤਾ ਹੈ ਕਿ ਵਿੰਡਸਰ ਓਨਟਾਰੀਓ ਦੇ ਵਿੱਚ ਸਟੈਲੈਂਟਿਸ ਆਟੋ ਜਿਹੜੇ ਨੇ ਉਹਨਾਂ ਦੇ ਅਸੈਂਬਲੀ ਪਲਾਂਟ ਘੱਟੋ ਘੱਟ ਦੋ ਹਫ਼ਤਿਆਂ ਦੇ ਲਈ ਬੰਦ ਰਹੇਗੀ ਅਤੇ ਚੇਤਾਵਨੀ ਦਿੱਤੀ ਹੈ ਕਿ ਟਰੰਪ ਟੈਰਿਫ ਪੂਰੇ ਆਟੋ ਉਦਯੋਗ ਦੇ ਵਿੱਚ ਅਨਿਸ਼ਚਿਤਤਾ ਪੈਦਾ ਕਰ ਰਹੇ ਨੇ। ਕਾਰਨੀ ਦਾ ਕਹਿਣਾ ਹੈ ਕਿ ਉਹ ਕੈਨੇਡਾ ਦੇ ਵਿੱਚ ਆਟੋ ਉਤਪਾਦਕਾਂ ਦੇ ਲਈ ਇੱਕ ਢਾਂਚਾ ਤਿਆਰ ਕਰਨ ਦੇ ਉੱਤੇ ਵੀ ਕੰਮ ਕਰ ਰਹੇ ਨੇ ਤਾਂ ਜੋ ਵਿਰੋਧੀ ਟੈਰਿਫਾਂ ਤੋਂ ਰਾਹਤ ਜਿਹੜੀ ਹੈ ਉਹ ਮਿਲ ਸਕੇ। ਸੰਯੁਕਤ ਰਾਜ ਅਮਰੀਕਾ ਦੁਆਰਾ ਟੈਰਿਫ ਦੇ ਇੱਕ ਹੋਰ ਦੌਰ ਦੇ ਐਲਾਨ ਦੇ ਨਾਲ ਕੈਨੇਡਾ ਦੇ ਕੁਝ ਛੋਟੇ ਕਾਰੋਬਾਰੀ ਜਿਹੜੇ ਨੇ ਉਹਨਾਂ ਮਾਲਕਾਂ ਨੇ ਸਵੀਕਾਰ ਕੀਤਾ ਹੈ ਕਿ ਉਹਨਾਂ ਨੂੰ ਪਹਿਲਾਂ ਹੀ ਸਟਾਫ ਨੂੰ ਛਾਂਟਣਾ ਪਿਆ ਹੈ ਤੇ ਕੰਮਕਾਜ ਨੂੰ ਘਟਾਉਣਾ ਪਿਆ ਹੈ। ਹਾਲਾਂਕਿ ਆਰਥਿਕਤਾ ਜਿਹੜੀ ਹੈ ਉਹ ਸੰਤੁਲਨ ਲੱਭਣ ਦੇ ਲਈ ਸੰਘਰਸ਼ ਕਰ ਰਹੀ ਹੈ। Canadian Federation of Independent Business ਦਾ ਕਹਿਣਾ ਹੈ ਕਿ ਨੌ ਫੀਸਦੀ ਮਾਲਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਛਾਂਟੀ ਦੇ ਨੋਟਿਸ ਜਾਰੀ ਕੀਤੇ। ਇੰਨੀਆਂ ਅਨਿਸ਼ਚਿਤ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਉਹ ਚਿੰਤਾਵਾਂ ਜ਼ਾਹਰ ਕਰ ਰਹੇ ਨੇ ਕਿ ਕੈਨੇਡੀਅਨ ਪਹਿਲਾਂ ਵਾਂਗ ਖਰਚ ਨਹੀਂ ਕਰ ਰਹੇ ਨੇ। ਵਧਦੀਆਂ ਲਾਗਤਾਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਉਹਨਾਂ ਨੂੰ ਇਸ ਮਹੀਨੇ ਆਪਣੀਆਂ ਕੀਮਤਾਂ ਦੇ ਵਿੱਚ ਤਿੰਨ ਪੁਆਇੰਟ ਸੱਤ ਫੀਸਦ ਵਾਧਾ ਕਰਨ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ। ਸੀ ਐਫ ਆਈ ਬੀ ਦੇ ਸੀਨੀਅਰ ਨੀਤੀ ਮਾਹਰ ਜਿਹੜੇ ਨੇ ਮਿਸ਼ੇਲ, ਉਹਨਾਂ ਨੇ ਕਿਹਾ ਹੈ ਕਿ ਅਮਰੀਕੀ ਰਾਸ਼ਟਰਪਤੀ ਦੇ ਇਸ ਤਾਜ਼ਾ ਟੈਰਿਫ ਐਲਾਨ ਨੇ ਬਹੁਤ ਸਾਰੇ ਛੋਟੇ ਕਾਰੋਬਾਰਾਂ ਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਇਹ ਉਹਨਾਂ ਦੇ ਵਪਾਰ ਤੇ ਉਹਨਾਂ ਦੇ ਆਯਾਤ ਨੂੰ ਕਿਵੇਂ ਪ੍ਰਭਾਵਿਤ ਕਰੇਗਾ। ਲੈਵਿਸ ਦੇ ਆਲੇ ਦੁਆਲੇ ਅਨਿਸ਼ਚਿਤਤਾ ਦੀ ਜਿਹੜੀ ਹੈ ਉਹ ਮਾਤਰਾ ਬਹੁਤ ਸਾਰੇ ਲੋਕਾਂ ਨੂੰ ਡਰ, ਨਿਰਾਸ਼ਾ ਤੇ ਭਵਿੱਖ ਬਾਰੇ ਅਸਪਸ਼ਟ ਮਹਿਸੂਸ ਕਰਵਾ ਰਹੀ ਹੈ। ਸਾਨੂੰ ਨਹੀਂ ਪਤਾ ਹੈ ਕਿ ਇਹ ਅਸਥਾਈ ਹੈ ਜਾਂ ਅਸੀਂ ਇਸ ਲਈ ਹਾਂ ਕਿ ਇਹਨਾਂ ਟੈਰਿਫਾਂ ਬਾਰੇ ਅਜੇ ਵੀ ਬਹੁਤ ਕੁਝ ਪਤਾ ਲਗਾਉਣਾ ਬਾਕੀ ਹੈ। ਅਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਬਹੁਤ ਸਾਰੇ ਮੈਂਬਰਾਂ ਦੇ ਲਈ ਇਸ ਸਮੇਂ ਸਭ ਤੋਂ ਵੱਡੀ ਜਿਹੜੀ ਚਿੰਤਾ ਹੈ ਉਹ ਹੈ। ਔਗਰ ਦਾ ਕਹਿਣਾ ਹੈ ਕਿ ਸੀ ਐਫ ਆਈ ਬੀ ਦੇ ਕੋਲ ਇਸ ਸਭ ਦੇ ਨਾਲ ਨਜਿੱਠਣ ਦੇ ਲਈ ਕੋਈ ਲੰਮੇ ਸਮੇਂ ਦੀ ਯੋਜਨਾ ਨਹੀਂ ਹੈ, ਪਰ ਉਹਨਾਂ ਨੂੰ ਲੱਗਦਾ ਹੈ ਕਿ ਹੁਣ ਕੈਨੇਡਾ ਦੇ ਲਈ ਆਪਣੀਆਂ ਵਪਾਰਕ ਯੋਗਤਾਵਾਂ ਜਿਹੜੀਆਂ ਨੇ ਉਹਨਾਂ ਨੂੰ ਮਜ਼ਬੂਤ ਕਰਨ ਦਾ ਸਮਾਂ ਹੈ, ਭਾਵੇਂ ਇਹ ਦੇਸ਼ ਦੇ ਵਿੱਚ ਹੋਵੇ ਜਾਂ ਵਿਦੇਸ਼ ਦੇ ਵਿੱਚ। ਔਗਰ ਨੇ ਕਿਹਾ ਹੈ ਕਿ ਟੈਕਸ ਜਿਹੜਾ ਉਹ ਬੋਝ ਘਟਾਉਣ ਤੇ ਲਾਲ ਫੀਤਾਸ਼ਾਹੀ ਨੂੰ ਘਟਾਉਣ ਤੇ ਅੰਦਰੂਨੀ ਵਪਾਰ ਰੁਕਾਵਟਾਂ ਨੂੰ ਹਟਾਉਣ ਵਰਗੇ ਤੁਰੰਤ ਕਦਮ ਜਿਹੜੇ ਨੇ ਉਹ ਚੁੱਕਣਾ ਕੈਨੇਡਾ ਦੇ ਲਈ ਸਾਡੇ ਦੇਸ਼ ਦੇ ਅੰਦਰ ਚੀਜ਼ਾਂ ਨੂੰ ਬਿਹਤਰ ਬਣਾਉਣ ਦਾ ਇੱਕ ਮੌਕਾ ਹੈ। ਉਹ ਕਹਿੰਦੇ ਨੇ ਕਿ ਹੈਰਾਨੀ ਵਾਲੀ ਗੱਲ ਇਹ ਹੈ ਕਿ ਅੰਤਰ ਸੂਬਾਈ ਵਪਾਰਕ ਰੁਕਾਵਟਾਂ ਅਜੇ ਵੀ ਮੌਜੂਦ ਹੈ, ਕਿਉਂਕਿ ਜਨਵਰੀ ਦੇ ਅਖੀਰ ਦੇ ਵਿੱਚ ਟਰੰਪ ਦੇ ਅਹੁਦਾ ਸੰਭਾਲਣ ਤੋਂ ਬਾਅਦ ਚੀਜ਼ਾਂ ਕਿੰਨੀਆਂ ਚੁਣੌਤੀਪੂਰਨ ਰਹੀਆਂ ਹਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮਾਰਚ ਦੇ ਵਿੱਚ ਕਿਹਾ ਸੀ ਕਿ ਉਦੇਸ਼ ਕੈਨੇਡਾ ਦਿਵਸ ਤੱਕ ਮੁਫਤ ਜਿਹੜਾ ਉਹ ਅੰਦਰੂਨੀ ਵਪਾਰ ਕਰਨਾ ਸੀ, ਤੇ ਉਹ ਦੱਸਦੇ ਨੇ ਕਿ ਸੀ ਐਫ ਆਈ ਬੀ ਇਸ ਵਪਾਰਕ ਯੁੱਧ ਦੇ ਵਿੱਚ ਕੁਝ ਪਾਰਦਰਸ਼ਤਾ ਦੇ ਲਈ ਵੀ ਜ਼ੋਰ ਦੇ ਰਿਹਾ ਹੈ। ਫੈਡਰਲ ਚੋਣ ਮੁਹਿੰਮ ਦੇ ਰਾਹ ਤੇ ਰਹਿਣ ਦੇ ਬਾਵਜੂਦ ਪ੍ਰਧਾਨ ਮੰਤਰੀ ਕਾਰਨੀ ਵੀਰਵਾਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀਆਂ ਦੇ ਨਾਲ ਅਮਰੀਕਾ ਦੇ ਦੁਆਰਾ ਲਗਾਏ ਗਏ ਟੈਰਿਫ ਦੇ ਨਵੇਂ ਦੌਰ ਦੇ ਉੱਤੇ ਚਰਚਾ ਕਰਨ ਲਈ ਮੁਲਾਕਾਤ ਕਰ ਰਹੇ ਨੇ। ਡਾਊਨਟਾਊਨ ਨੂੰ ਵੈਨਕੂਵਰ ਸੰਘਰਸ਼ ਕਰ ਰਿਹਾ ਹੈ। ਇੱਕ ਨਵੀਂ ਰਿਪੋਰਟ ਦਰਸਾਉਂਦੀ ਹੈ ਕਿ ਇਸ ਖੇਤਰ ਦੇ ਵਿੱਚ ਆਉਣ ਵਾਲੇ ਸੈਲਾਨੀਆਂ ਦੀ ਗਿਣਤੀ ਅਤੇ ਵਿਕਰੀ ਘਟੀ ਹੈ, ਜਦੋਂ ਕਿ ਖਾਲੀ ਜਿਹੜੇ ਸਟੋਰ ਫਰੰਟਾਂ ਜਦੋਂ ਕਿ ਜਿਹੜੇ ਸਟੋਰ ਫਰੰਟਾਂ ਦੀ ਗਿਣਤੀ ਅਤੇ ਕਾਰੋਬਾਰੀ ਸੰਚਾਲਨ ਲਾਗਤਾਂ ਦੇ ਵਿੱਚ ਵਾਧਾ ਹੋਇਆ ਹੈ। ਸਥਾਨਕ ਕਾਰੋਬਾਰ ਜਿਹੜੇ ਨੇ ਉਹਨਾਂ ਦੇ ਸੁਧਾਰ ਐਸੋਸੀਏਸ਼ਨ ਦੀ ਸਾਲਾਨਾ State of Downtown Vancouver report Covid ਉੱਨੀ ਮਹਾਮਾਰੀ ਤੋਂ ਬਾਅਦ ਸੈਲਾਨੀਆਂ ਦੇ ਵਿੱਚ ਇਹ ਪਹਿਲੀ ਸਮੁੱਚੀ ਗਿਰਾਵਟ ਦਰਸਾ ਰਹੀ ਹੈ, ਲਗਭਗ ਅੱਠ ਫੀਸਦ ਘੱਟ। ਹਾਲਾਂਕਿ ਇਹ ਆਂਢ ਗੁਆਂਢ ਦੇ ਅਨੁਸਾਰ ਵੱਖ-ਵੱਖ ਹੁੰਦੀ ਹੈ। ਹਾਲਾਂਕਿ ਸ਼ਾਮ ਨੂੰ ਵਧੇਰੇ ਸੈਲਾਨੀ ਸਨ, ਜਿਸ ਦੇ ਨਾਲ ਸ਼ਹਿਰ ਦੀ ਰਾਤ ਦੀ ਜ਼ਿੰਦਗੀ ਦੇ ਵਿੱਚ ਥੋੜਾ ਜਿਹਾ ਉਛਾਲ ਆਇਆ ਹੈ। ਬੀ ਆਈ ਏ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸ਼ਹਿਰ ਦੇ ਡਾਊਨਟਾਊਨ ਦੇ ਵਿੱਚ ਕਾਰੋਬਾਰਾਂ ਦੀ ਵਿਕਰੀ ਪਿਛਲੇ ਸਾਲ ਦੇ ਮੁਕਾਬਲੇ ਘੱਟ ਸੀ, ਖਾਸ ਕਰਕੇ ਰੈਸਟੋਰੈਂਟਾਂ ਦੇ ਲਈ, ਜੋ ਕਿ ਵਧੀਆਂ ਲਾਗਤਾਂ ਤੇ ਲੋਕਾਂ ਦੇ ਦੁਆਰਾ ਬਾਹਰ ਖਾਣਾ ਖਾਣ ਦੇ ਵਿੱਚ ਕਟੌਤੀ ਕਰਨ ਕਾਰਨ ਪ੍ਰਭਾਵਿਤ ਹੋਏ ਨੇ। ਸਮੂਹ ਇਹ ਵੀ ਕਹਿੰਦਾ ਹੈ ਕਿ downtown soft front store front ਦੀਆਂ ਖਾਲੀ ਅਸਾਮੀਆਂ ਦੀ ਲਗਾਤਾਰ ਉੱਚ ਦਰ ਵੀ ਇੱਕ ਸਪਸ਼ਟ ਸੰਕੇਤ ਹੈ ਕਿ ਮੌਜੂਦਾ ਕਿਰਾਏਦਾਰਾਂ ਨੂੰ ਬਰਕਰਾਰ ਰੱਖਣ ਤੇ ਨਵੇਂ ਕਾਰੋਬਾਰਾਂ ਨੂੰ ਆਕਰਸ਼ਿਤ ਕਰਨ ਦੇ ਲਈ ਡਾਊਨਟਾਊਨ ਭਾਈਚਾਰੇ ਦੇ ਵਿੱਚ ਨਿਵੇਸ਼ ਕਰਨਾ ਲਾਜ਼ਮੀ ਹੈ। ਰਿਪੋਰਟ ਦੇ ਵਿੱਚ ਕਿਹਾ ਹੈ ਕਿ ਗ੍ਰੈਨਵਿਲ ਸਟਰੀਟ ਦੇ ਵਿੱਚ ਲਗਭਗ ਤੀਹ ਫੀਸਦ ਦੇ ਨਾਲ ਖਾਲੀ ਅਸਾਮੀਆਂ ਦੀ ਦਰ ਸਭ ਤੋਂ ਵੱਧ ਹੈ। ਦੋ ਹਜ਼ਾਰ ਪੱਚੀ ਦੇ ਪਹਿਲੇ ਅੱਧ ਦੌਰਾਨ ਅਸੀਂ ਇੱਕ ਵਪਾਰਕ ਟਕਰਾਅ ਦਾ ਸਾਹਮਣਾ ਕੀਤਾ, ਜਿਸ ਨੇ ਅਨਿਸ਼ਚਿਤਤਾ ਜਿਹੜੀ ਹੈ ਇੱਕ ਬੇਚੈਨੀ ਕਰਨ ਵਾਲੀ ਪਰਤ ਵੀ ਜੋੜ ਦਿੱਤੀ ਹੈ।
ਜਿਸ ਨਾਲ ਸਾਡੀ ਆਰਥਿਕਤਾ ਦੀ ਰਿਕਵਰੀ ਦੇ ਵਿੱਚ ਦੇਰੀ ਹੋਣ ਦਾ ਖਤਰਾ ਹੈ। ਟਾਲਬੋਟ ਨੇ ਅੱਗੇ ਕਿਹਾ ਕਿ ਹਾਲਾਂਕਿ ਇੱਕ ਗੱਲ ਜਿਸ ਬਾਰੇ ਅਸੀਂ ਯਕੀਨ ਕਰ ਸਕਦੇ ਹਾਂ, ਉਹ ਹੈ ਆਪਣੀਆਂ ਨੀਹਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਇਸ ਦਾ ਮਤਲਬ ਹੈ ਕਿ ਵੈਨਕੂਵਰ ਦੇ ਵਿੱਚ ਕਾਰੋਬਾਰ ਕਰਨ ਦੇ ਵਿੱਚ ਰੁਕਾਵਟਾਂ ਨੂੰ ਘਟਾਉਣਾ, ਸਪਲਾਈ ਚੇਨਾਂ ਨੂੰ ਮੁੜ ਸਥਾਨਕ ਬਣਾਉਣਾ, ਸਥਾਨਕ ਅਤੇ ਵਿਸ਼ਵ ਪੱਧਰ ਦੇ ਉੱਤੇ ਨਵੀਆਂ ਰਣਨੀਤਿਕ ਭਾਈਵਾਲੀ ਬਣਾਉਣਾ ਤੇ ਸਾਡੇ ਖੇਤਰ ਦੇ ਆਰਥਿਕ, ਸੱਭਿਆਚਾਰ ਅਤੇ ਸਮਾਜਿਕ ਮੂਲ ਦੇ ਵਿੱਚ ਨਿਵੇਸ਼ ਕਰਨਾ। ਡਾਊਨਟਾਊਨ ਵੈਨ ਸਾਡਾ ਹਿੱਸਾ ਨਿਭਾਉਣ ਦੇ ਲਈ ਹੈ ਤੇ ਹਾਲਾਂਕਿ ਰਿਪੋਰਟ ਦੇ ਵਿੱਚ ਕੁਝ ਚਮਤਕਾਰ ਨੁਕਤੇ ਵੀ ਨੇ। ਡਾਊਨਟਾਊਨ ਵੈਨ B I A ਦਾ ਕਹਿਣਾ ਹੈ ਕਿ ਟੇਲਰ ਸਵਿਫਟ ਕਨਸਰਟ ਦੇ ਸ਼ਾਨਦਾਰ ਪ੍ਰਦਰਸ਼ਨ ਦੌਰਾਨ ਖਰਚ ਦੇ ਵਿੱਚ ਵੱਡਾ ਵਾਧਾ ਦੋ ਹਜ਼ਾਰ ਛੱਬੀ ਫੀਫਾ ਵਿਸ਼ਵ ਕੱਪ ਵਰਗੇ ਵੱਡੇ ਸਮਾਗਮਾਂ ਦੀ ਸ਼ਹਿਰ ਤੇ ਪੈਣ ਵਾਲੀ ਆਰਥਿਕ ਪ੍ਰਭਾਵ ਦੀ ਝਲਕ ਪੇਸ਼ ਕਰਦਾ ਹੈ। ਫੀਫਾ ਵਿਸ਼ਵ ਕੱਪ ਦੀ ਮੇਜ਼ਬਾਨੀ ਦਾ ਵੱਧ ਤੋਂ ਵੱਧ ਲਾਭ ਉਠਾਉਣ ਲਈ ਰਣਨੀਤੀ ਭਾਈਚਾਰਾ ਨਿਵੇਸ਼ਾਂ ਦੀ ਲੋੜ ਹੁੰਦੀ ਹੈ, ਜੋ ਨਿਰੰਤਰ ਆਰਥਿਕ ਅਤੇ ਸਮਾਜਿਕ ਸੱਭਿਆਚਾਰਕ ਮੌਕਿਆਂ ਨੂੰ ਖੋਲ੍ਹਦੇ ਨੇ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਡਾਊਨਟਾਊਨ ਦੇ ਲਈ ਇਸ ਦੇ ਵਿੱਚ ਲੰਮੇ ਸਮੇਂ ਦੇ ਲਈ ਰੋਜ਼ਗਾਰ ਵਾਧਾ, ਬਿਹਤਰ ਜਨਤਕ ਥਾਵਾਂ ਅਤੇ ਬੁਨਿਆਦੀ ਢਾਂਚਾ ਤੇ ਹਿੱਸੇਦਾਰਾਂ ਦੇ ਵਿਚਕਾਰ ਨਵੀਂ ਭਾਈਵਾਲੀ ਸ਼ਾਮਿਲ ਹੈ। ਪਿਛਲੇ ਹਫ਼ਤੇ ਬੀਸੀ ਦੀ ਇੱਕ ਜੇਲ੍ਹ ਦੇ ਵਿੱਚ ਇੱਕ ਲੱਖ ਚਾਲੀ ਹਜ਼ਾਰ ਤੋਂ ਵੱਧ ਮੁੱਲ ਦਾ ਤਸਕਰੀ ਵਾਲਾ ਸਮਾਨ, ਜਿਸ ਦੇ ਵਿੱਚ ਗੈਰ ਕਾਨੂੰਨੀ ਨਸ਼ੀਲੇ ਪਦਾਰਥ ਵੀ ਸ਼ਾਮਿਲ ਹੈ, ਜ਼ਬਤ ਕੀਤਾ ਗਿਆ ਸੀ। ਸੁਧਾਰ ਸੇਵਾ ਕੈਨੇਡਾ ਦਾ ਇਹ ਕਹਿਣਾ ਹੈ ਕਿ ਸਟਾਫ ਨੂੰ ਵੀਰਵਾਰ ਸਤਾਈ ਮਾਰਚ ਨੂੰ ਐਗਸਿਸ ਦੇ ਵਿੱਚ ਇੱਕ ਮੱਧਮ ਸੁਰੱਖਿਆ ਵਾਲੀ ਸੰਘੀ ਜੇਲ੍ਹ ਮਾਊਂਟੇਨ ਇੰਸਟੀਟਿਊਸ਼ਨ ਦੇ ਘੇਰੇ ਦੇ ਉੱਤੇ ਪਾਬੰਦੀਸ਼ੁਦਾ ਚੀਜ਼ਾਂ ਵਾਲਾ ਇੱਕ ਪੈਕੇਜ ਮਿਲਿਆ। ਏਜੰਸੀ ਦਾ ਕਹਿਣਾ ਹੈ ਕਿ ਪੈਕੇਜ ਦੇ ਵਿੱਚ ਮੈਥਾਫੈਰਾਮਾਈਨ ਜਿਹੜਾ ਉਹ shatter card reader, cellphone charging cord, SIM card ਅਤੇ ਤੰਬਾਕੂ ਸੀ। ਸੀਐਸਸੀ ਨੇ ਕਿਹਾ ਹੈ ਕਿ ਇਹਨਾਂ ਜ਼ਬਤੀਆਂ ਦਾ ਕੁੱਲ ਅਨੁਮਾਨਿਤ ਸੰਸਥਾਗਤ ਮੁੱਲ ਜਿਹੜਾ ਹੈ ਉਹ ਇੱਕ ਲੱਖ ਚਾਲੀ ਹਜ਼ਾਰ ਤਿੰਨ ਸੌ ਹੈ। ਸੇਵਾ ਦਾ ਇਹ ਕਹਿਣਾ ਹੈ ਕਿ ਸਥਾਨਕ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਸੰਸਥਾ ਜਾਂਚ ਕਰ ਰਹੀ ਹੈ। ਪਿਛਲੇ ਦਿਨੀ ਸਰੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਡਰਾਈਵਰ ਆਪਣੀ ਕੰਪਨੀ ਦੇ ਉੱਪਰ ਧੱਕੇਸ਼ਾਹੀ ਕਰਨ, ਤਨਖਾਹ ਜਿਹੜੀ ਹੈ ਉਹ ਮਾਰਨ ਤੇ ਕਈ ਪ੍ਰਕਾਰ ਦੇ ਇਲਜ਼ਾਮ ਲਗਾ ਰਿਹਾ ਸੀ ਤੇ ਇਸ ਸੰਬੰਧੀ ਕਿੰਗ ਟਰੱਕਿੰਗ ਕੰਪਨੀ ਦੇ ਮਾਲਕਾਂ ਦੇ ਪੱਖ ਜਾਣਨ ਦੇ ਲਈ channel punjabi ਨੇ ਉਹਨਾਂ ਨਾਲ ਖਾਸ ਗੱਲਬਾਤ ਕੀਤੀ।
ਇਸ ਪਲਾਜ਼ੇ 'ਚ ਇੱਕ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਦੇ ਉੱਪਰ, ਤਾਂ ਉਹਦੇ ਤੇ ਸਾਰਿਆਂ ਨੇ ਆਪੋ ਆਪਣੇ ਹਿਸਾਬ ਦੇ ਨਾਲ ਕਮੈਂਟ ਕੀਤੇ। ਸੋ ਉਹ ਪੱਖ ਅਸੀਂ ਦੇਖ ਲਿਆ ਸੀ, ਪਰ ਦੂਜਾ ਪੱਖ ਵੀ ਜਾਣਨਾ ਜਿਹੜਾ ਉਹ ਜ਼ਰੂਰੀ ਹੁੰਦਾ, ਤਾਂ ਕਿ ਪੂਰੀ ਸੱਚਾਈ ਜਿਹੜੀ ਪਤਾ ਲੱਗ ਸਕੇ ਕਿ ਕਿਹੜਾ ਪੱਖ ਸਹੀ ਹੈ, ਕਿਹੜਾ ਪੱਖ ਸ- ਸਹੀ ਨਹੀਂ ਹੈ। ਸੋ ਅੱਜ ਅਸੀਂ ਇੱਥੇ ਪਹੁੰਚੇ ਇਹਨਾਂ ਨਾਲ ਗੱਲਬਾਤ ਕਰਨ ਦੇ ਲਈ। ਇੱਕ ਵੀਡੀਓ ਵਾਇਰਲ ਹੋਈ ਤੁਹਾਡੀ ਕੰਪਨੀ ਦੇ ਬਾਰੇ, ਇਸੇ ਪਲਾਜ਼ੇ 'ਚੋਂ ਵਾਇਰਲ ਹੋਈ। ਤੁਹਾਡਾ ਪੱਖ ਇਹਦੇ ਤੇ ਕੀ ਹੈ, ਕਹਾਣੀ ਕੀ ਹੈ?
ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਦੇਖਣ ਵਾਲਿਆਂ ਨੂੰ। ਸੋ ਜੋ ਪਿਛਲੇ ਦੋ ਤਿੰਨ ਦਿਨਾਂ ਤੋਂ ਤੁਸੀਂ ਵੀਡੀਓ ਦੇਖ ਰਹੇ ਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ, ਇਹ ਬਹੁਤ ਹੀ ਸ਼ਰਮਨਾਕ ਤੇ ਘਿਨਾਉਣੀ ਹਰਕਤ ਆ ਤੇ ਜੋ ਕਿ ਸਾਡੀ ਕੰਪਨੀ ਨੂੰ ਬਿਲਕੁਲ ਹੀ ਰੈਪੂਟੇਸ਼ਨ ਬੈਡ ਕਰਨ ਵਾਲੀ ਹਰਕਤ ਆ। ਸੋ ਇਹਦੀ ਸਬੰਧ ਵਿੱਚ ਅੱਜ ਆਪ ਮੈਂ ਆਪਣੀ ਜਾਣਕਾਰੀ ਪੇਸ਼ ਕਰਨ ਜਾ ਰਿਹਾ ਵਾਂ। ਸੋ ਜੋ ਸਰਜੀਤ ਜਾਫਰ ਨਾਂ ਦਾ ਇਹ ਡਰਾਈਵਰ ਆ, ਸਾਡੀ ਕੰਪਨੀ ਵਿੱਚ ਕੰਮ ਕਰਦਾ ਸੀ। ਸੋ ਵਧੀਆ ਕੰਮ ਕਰਦਾ ਸੀ। ਸੋ ਜਿੱਦਾਂ ਅਸੀਂ ਮੰਥਲੀ ਸੈਲਰੀ ਆਪਣੇ ਇੰਪਲਾਈਆਂ ਨੂੰ ਪ੍ਰੋਵਾਈਡ ਕਰਦੇ ਹਾਂ, ਉਸੇ ਤਰ੍ਹਾਂ ਹੀ ਸਾਰੀ ਸੈਲਰੀ ਪ੍ਰੋਵਾਈਡ ਇਹਨੂੰ ਕਰਦੇ ਸੀ। ਮੰਥਲੀ ਪ੍ਰੋਪਰ ਸਾਰੇ ਤਰੀਕੇ ਨਾਲ ਇਹਨੂੰ ਅਸੀਂ ਇਸ਼ੂ ਕਰਦੇ ਸੀ ਫੰਡ।
ਸੋ ਇਹਦੇ ਵੱਲ ਸਾਡਾ ਕੋਈ ਵੀ ਪੈਂਡਿੰਗ ਬੈਲੈਂਸ ਨਹੀਂ ਹੈਗਾ। ਸੋ ਇਹ ਸਾਡੇ ਤੇ ਸ਼ਰਮਸਾਰ ਇਲਜ਼ਾਮ ਲਾ ਰਿਹਾ ਵਾ, ਜੋ ਕਿ ਕੰਪਨੀ ਨੂੰ ਰੈਪੂਟੇਸ਼ਨ ਉਹਦੀ ਬੈਡ ਕਰ ਰਿਹਾ ਵਾ। ਸੋ ਇਹਦੇ ਬਾਰੇ ਮੈਂ ਡਿਟੇਲ 'ਚ ਜੇ ਜਾਵਾਂ ਥੋੜ੍ਹਾ ਜਿਹਾ, ਤੋ ਇਹਨੇ ਕੰਮ ਦੇ ਦੌਰਾਨ ਸਾਡੇ ਨਾਲ ਇੰਸੀਡੈਂਟ ਵੀ ਕੀਤੇ ਆ। ਸੋ ਉਹਨਾਂ ਦੀ ਡਿਟੇਲ ਵੀ ਮੇਰੇ ਕੋਲ ਆ, ਕਿਉਂਕਿ ਡਰਾਈਵਰ ਦੀ ਫਾਲਟ ਸੀ। ਇਹਨੇ ਆਈ ਸੀ ਬੀ ਸੀ ਤੋਂ ਇਕਸਠ ਹਜ਼ਾਰ ਦਾ ਡੈਮੇਜ ਕੀਤਾ ਸਾਡੀ ਕਨਵੇਅਰ ਸਿਸਟਮ ਦਾ, ਜੋ ਕਿ ਮੈਂ ਤੁਹਾਨੂੰ ਦਿਖਾ ਸਕਦਾ ਵਾਂ। ਪਲੱਸ ਪੰਦਰਾਂ ਹਜ਼ਾਰ ਦਾ ਉਹਦੇ 'ਤੇ ਅਸੀਂ ਰਿਪੇਅਰ ਦਾ ਬਿੱਲ ਮੁੜ ਕੇ ਕਨਵੇਅਰ ਸਿਸਟਮ ਨੂੰ ਨਵੀਂ ਬਣਾਉਣ ਉੱਤੇ ਆਇਆ। ਸੋ ਸੋ ਇਹਦੇ ਵਿੱਚ ਅਸੀਂ ਪਲੱਸ ਇਹਦੀ ਡਰਾਈਵਰ ਦੀ ਫਾਲਟ ਦੇ ਦੌਰਾਨ ਵੀ ਅਸੀਂ ਇਹਦੇ ਕੋਲੋਂ ਕੋਈ ਵੀ ਇਹਦੀ ਮਨੀ ਵਿੱਚੋਂ ਡਿਟੈਕਟ ਪੈਸਾ ਨਹੀਂ ਕੀਤਾ। ਸਾਡੇ ਕੋਲ ਉਸ ਵੇਲੇ ਵਿਟਨੈਸ ਸੀ, ਇਹਨੇ ਆਪਣੀ ਗਲਤੀ ਵੀ ਮੰਨੀ, ਪਰ ਐਜ਼ ਏ ਡਰਾਈਵਰ ਅਸੀਂ ਇਹਨੂੰ ਕੋਈ ਫਾਇਰ ਨਹੀਂ ਕੀਤਾ। ਇਹ ਸਾਡੇ ਨਾਲ ਵਧੀਆ ਕੰਮ ਕਰਦਾ ਰਿਹਾ। ਸੋ ਉਹਦੇ ਦੌਰਾਨ ਮੁੜ ਕੇ ਇਹੋ ਆਪਣੀ ਹੋਮ ਕੰਟਰੀ ਦੇ ਵਿੱਚ ਵੀ ਗਿਆ। ਅਸੀਂ ਇਹਨੂੰ ਆਪਣੇ ਸਾਡੇ ਕੋਲੋਂ ਐਡਵਾਂਸ ਮਨੀ ਵੀ ਲੈ ਕੇ ਗਿਆ। ਅਸੀਂ ਕਿਹਾ ਕੋਈ ਗੱਲ ਨਹੀਂ, ਬੰਦੇ ਨੂੰ ਲੋੜ ਹੁੰਦੀ ਆ। ਸੋ ਉਹਦੇ ਦੌਰਾਨ ਇਹੋ ਸਾਡੇ ਕੋਲੋਂ ਮੈਡੀਕਲ ਦਾ ਨੋਟਿਸ ਦੇ ਗਿਆ ਡਾਕਟਰ ਦਾ ਕਿ ਮੈਂ ਮੈਡੀਕਲ ਲੀਵ 'ਤੇ ਜਾ ਰਿਹਾ ਵਾਂ, ਪਰ ਇਹ ਸੀ ਆਰ ਏ ਨਾਲ ਫਰਾਡ ਕਰਕੇ ਉੱਥੋਂ ਮਨੀ ਲੈ ਗਿਆ। ਤੇ ਸਾਨੂੰ ਜਿਹੜੀ ਚੀਜ਼ ਦਾ ਬਾਅਦ ਵਿੱਚ ਪਤਾ ਲੱਗਾ, ਸਾਡੇ ਕੋਲ ਇੰਪਲਾਇਮੈਂਟ ਇੰਸ਼ੋਰੈਂਸ ਦੇ ਵੀ ਪੂਰੇ ਪ੍ਰੂਫ ਆ, ਸੋ ਅਸੀਂ ਉਹ ਵੀ ਤੁਹਾਨੂੰ ਦਿਖਾ ਸਕਦੇ ਹਾਂ। ਉਸ ਦੌਰਾਨ ਮੁੜ ਕੇ ਪਾਕਿਸਤਾਨ ਆਏ ਤੋਂ ਬਾਅਦ ਇਹ ਕਹਿੰਦਾ ਮੈਂ ਤੁਹਾਡੇ ਨਾਲ ਕੰਮ ਨਹੀਂ ਕਰਨਾ, ਮੈਨੂੰ ਕੋਈ ਜੌਬ ਹੋਰ ਵਧੀਆ ਮਿਲਦੀ ਆ, ਵਿਦਆਊਟ ਐਨੀ ਰਿਟਨ ਨੋਟਿਸ। ਸੋ ਇਹਨੇ ਕੰਮ ਕੁਇਟ ਕਰਤਾ, ਵਰਬਲੀ ਸਾਨੂੰ ਦੱਸਿਆ, ਇਹ ਮੁੜ ਕੇ ਕੰਮ ਤੇ ਨਹੀਂ ਆਇਆ। ਉਸ ਤੋਂ ਬਾਅਦ ਮੁੜ ਕੇ ਜਦੋਂ ਅਸੀਂ ਅੱਠ ਨੌ ਮਹੀਨੇ ਤੋਂ ਬਾਅਦ ਇਹਨੂੰ ਕੰਮ ਕੁਇਟ ਕੀਤੇ ਨੂੰ, ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਇਹਨੇ ਕੰਮ ਕੁਇਟ ਕਰਤਾ। ਉਸ ਤੋਂ ਬਾਅਦ ਜਦੋਂ ਅਸੀਂ ਨੌ ਮਹੀਨੇ ਬਾਅਦ ਇਹ ਤੋਂ ਆਪਣਾ ਐਡਵਾਂਸ ਮਨੀ ਮੰਗੀ, ਉਲਟਾ ਸਾਨੂੰ ਇਹਨੇ ਥ੍ਰੈਟ ਕੀਤਾ ਕਿ ਮੈਂ ਤੁਹਾਡੀ ਪੋਸਟ ਸੋਸ਼ਲ ਮੀਡੀਆ 'ਤੇ ਪਾਊਂਗਾ, ਰੈਪੂਟੇਸ਼ਨ ਬੈਡ ਕਰੂੰਗਾ, ਕਿਉਂਕਿ ਤੁਸੀਂ ਮੈਨੂੰ ਸਹੀ ਤਰੀਕੇ ਨਾਲ ਜਿਹੜੇ ਆ ਬੈਨੀਫਿਟ ਨਹੀਂ ਦਿੱਤੇ। ਫਿਰ ਵੀ ਇਹਨੂੰ ਮੈਂ ਇੱਕ ਵਾਰੀ ਫੋਨ 'ਤੇ ਇਹਦੇ ਨਾਲ ਗੱਲਬਾਤ ਕੀਤੀ, ਜੇ ਤੈਨੂੰ ਲੱਗਦਾ ਵਾ ਕਿ ਬੈਨੀਫਿਟ ਨਹੀਂ ਸਹੀ ਕੀਤੇ, ਤੂੰ ਸਾਡੇ ਨਾਲ ਆਫਿਸ 'ਚ ਆ ਕੇ ਗੱਲਬਾਤ ਕਰ ਲਾ। ਜੇ ਤੂੰ ਗੱਲਬਾਤ ਨਹੀਂ ਕਰਨੀ ਚਾਹੁੰਦਾ, ਤੂੰ ਲੀਗਲ ਤਰੀਕੇ ਨਾਲ ਜੋ ਤੇਰੀ ਕਾਰਵਾਈ ਆ ਬਣਦੀ ਆ, ਤੂੰ ਉਹ ਕਰ ਲਾ। ਪਰ ਇਹਨੇ ਫਿਰ ਥ੍ਰੈਟ ਕੀਤਾ ਕਿ ਮੈਂ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੀ ਕੰਪਨੀ ਬਾਰੇ ਬੈਡ ਥ੍ਰੈਟ ਪਾਊਂਗਾ, ਬੈਡ ਰੈਪੂਟੇਸ਼ਨ ਕਰੂੰਗਾ। ਪਰ ਇਹਦੀ ਮੈਂ ਪਹਿਲਾਂ ਹੀ ਜਾਣ ਚੁੱਕਾ ਸੀ, ਇਹਦੀ ਟਿਕਟੋਕ ਸੋਸ਼ਲ ਮੀਡੀਆ 'ਤੇ I D ਆ, ਇਹ ਅਲੱਗ-ਅਲੱਗ ਆਈਡੀਆਂ ਬਣਾ ਕੇ ਅਲੱਗ-ਅਲੱਗ ਬਿਜ਼ਨਸਾਂ ਨੂੰ ਬਦਨਾਮ ਕਰਕੇ ਆਪਣਾ ਰੁਜ਼ਗਾਰ ਪੇਸ਼ ਕਰ ਰਿਹਾ ਵਾ। ਸੋ ਮੈਂ ਆਪਣੇ ਪਾਰਟਨਰ ਨਾਲ ਵੀ ਗੱਲ ਕੀਤੀ, ਉਹ ਮੈਨੂੰ ਕਹਿੰਦੇ ਆਪਾਂ ਨੂੰ ਐਕਸ਼ਨ ਲੈ ਲੈਣਾ ਚਾਹੀਦਾ ਪਹਿਲਾਂ ਕੋਈ। ਫਿਰ ਅਸੀਂ ਆਪਣੇ ਮੈਂ ਆਪਣੇ ਲਾਇਰ ਦੇ ਨਾਲ ਗੱਲਬਾਤ ਕੀਤੀ, ਉਹਦੇ ਨਾਲ ਕੀਤੀ, ਉਹਨੇ ਅਸੀਂ ਡੀਫੈਮੇਸ਼ਨ ਦਾ ਪਹਿਲਾਂ ਹੀ ਅਗੇਂਸਟ ਇਹਦੇ ਫਾਈਲ ਕਰਤੀ ਸੀ। ਡੀਫੈਮੇਸ਼ਨ ਦਾ ਮੈਂ ਥੋੜ੍ਹੀ ਜਿਹੀ ਡਿਟੇਲ ਦੱਸ ਦੇਵਾਂ। ਉਹਦੇ ਵਿੱਚ ਜੇ ਤੁਸੀਂ ਆਪਣੀ ਪਬਲਿਕ ਪ੍ਰਾਪਰਟੀ ਵਿੱਚ ਆਉਂਦੇ ਆ, ਤੁਸੀਂ ਕਿਸੇ ਵੀ ਕੰਪਨੀ ਦੀ ਪ੍ਰਾਈਵੇਸੀ ਜਾਂ ਸੋਸ਼ਲ ਮੀਡੀਆ 'ਤੇ ਪੋਸਟ ਨਹੀਂ ਪਾ ਸਕਦੇ, ਨਾ ਹੀ ਉਹਦੀ ਰੈਪੂਟੇਸ਼ਨ ਬੈਡ ਕਰਦੇ। ਪਰ ਇਸ ਬੰਦੇ ਨੇ ਉਹ ਸਾਰੀ ਉਲੰਘਣਾ ਤੋੜੀ। ਫਰਵਰੀ ਦੋ ਹਜ਼ਾਰ ਪੱਚੀ ਨੂੰ ਅਸੀਂ ਇਹਨੂੰ ਈਮੇਲ ਲੈਟਰ ਕੀਤੀ ਹੋਈ ਆ ਡਿਫਾਮੇਸ਼ਨ ਦੀ।
ਉਸ ਤੋਂ ਬਾਅਦ ਇਹ ਮਾਰਚ ਪੰਦਰਾਂ ਨੂੰ ਸਾਡੀ ਯਾਰਡ ਦੇ ਵਿੱਚ ਆਉਂਦਾ ਵਾ, ਉਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਪੋਸਟ ਕਰ ਰਿਹਾ ਵਾ। ਸਾਨੂੰ ਉਹਦੇ ਵਿੱਚ ਤੀਹ ਦਿਨ ਦਾ ਨੋਟਿਸ ਦੇ ਰਿਹਾ ਵਾ, ਮੇਰੇ ਨਾਲ ਤੁਸੀਂ ਗੱਲਬਾਤ ਕਰ ਲਓ, ਨਹੀਂ ਤਾਂ ਮੈਂ ਤੁਹਾਡਾ ਲੀਗਲ ਐਕਸ਼ਨ ਤੁਹਾਡੇ ਤੇ ਲਵਾਂਗਾ। ਮਾਰਚ ਤੀਹ ਨੂੰ ਦੁਬਾਰਾ ਸਾਡੀ ਯਾਰਡ ਵਿੱਚ ਫਿਰ ਇਹਨੇ ਉਹ ਆਰਡਰ ਦੀ ਉਲੰਘਣਾ ਕੀਤੀ। ਉਹਦੇ ਵਿੱਚ ਸਾਡੇ ਟਰੱਕਾਂ ਦੇ ਕੋਲ ਲਾਈਵ ਕੁਛ ਕਰ ਰਿਹਾ ਸੀ, ਟਰੱਕਾਂ ਨੂੰ ਹੋ ਸਕਦਾ ਕਿ ਡੈਮੇਜ ਵੀ ਕਰ ਰਿਹਾ ਹੋਵੇ। ਸੋ ਇਹਨੇ ਸਾਡੇ ਟਰੱਕਾਂ ਦੀ ਲਾਈਵ ਲੋਕੇਸ਼ਨ 'ਤੇ ਵੀਡੀਓ ਪਾ ਕੇ ਪੋਸਟ ਕੀਤੀ। ਉਹਨੂੰ ਵੀਡੀਓ ਨੂੰ ਬੜੇ ਗਲਤ ਤਰੀਕੇ ਨਾਲ ਤੋੜ ਮਰੋੜ ਕੇ ਇਹਨੇ ਪੇਸ਼ ਕੀਤਾ ਕਿ ਮੈਨੂੰ ਜਾਣਬੁੱਝ ਕੇ ਹਿੱਟ ਕੀਤਾ, ਜਦ ਕਿ ਇੱਦਾਂ ਦੀ ਕੋਈ ਵੀ ਗੱਲਬਾਤ ਨਹੀਂ ਸੀ। ਸੋ ਇਹ ਮੈਂ ਦੋਸਤੋ ਆਪਣਾ ਪੱਖ ਰੱਖਤਾ ਵਾ। ਸੋ ਇਹਦੇ ਗੋ ਫੰਡ ਪੇਜ ਵੀ ਬਣਾ ਲਿਆ ਵਾ। ਸੋ ਪਲੀਜ਼ ਮੈਂ ਤੁਹਾਨੂੰ ਰਿਕਵੈਸਟ ਕਰਦਾ ਵਾਂ, ਪੂਰੀ ਜਾਣਕਾਰੀ ਹੋਣ ਦੇ ਮੁਤਾਬਕ ਹੀ ਤੁਸੀਂ ਇਹਦੀ ਸਪੋਰਟ ਕਰਿਓ। ਗੋ ਫੰਡ ਵਿੱਚ ਗਲਤ ਤਰੀਕੇ ਨਾਲ ਮਨੀ ਇਕੱਠੀ ਕਰ ਰਿਹਾ ਵਾ, ਸੋ ਇਹਨੂੰ ਅਵਾਇਡ ਕਰਿਓ ਜਿੰਨਾ ਤੁਸੀਂ ਵੱਧ ਤੋਂ ਵੱਧ ਹੋ ਸਕੇ। ਸਾਡੀ ਕੰਪਨੀ ਵਿੱਚ ਦਸ ਇੰਪਲਾਈ ਕੰਮ ਕਰਦੇ ਆ। ਦਸ ਇੰਪਲਾਈਆਂ ਵਿੱਚੋਂ ਤੁਸੀਂ ਇਕੱਲੇ ਇਕੱਲੇ ਨੂੰ ਪੁੱਛ ਸਕਦੇ ਆ ਕਿ ਡੇ ਵਨ ਤੋਂ ਅਸੀਂ ਕਿਸ ਤਰ੍ਹਾਂ ਆਪਣੀ ਜਿਹੜੀ ਆ ਰੈਪੂਟੇਸ਼ਨ ਸਾਡੀ ਕੰਪਨੀ ਦੀ ਆ, ਕਿਸ ਤਰ੍ਹਾਂ ਦਾ ਸਾਡੇ ਬਿਜ਼ਨਸ ਆ। ਸਾਡੇ ਸਾਰੇ ਅੱਜ ਕਸਟਮਰ ਵੀ ਆਏ ਹੋਏ ਆ, ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਆ ਕਿ ਸਾਡੀ ਕਿੱਦਾਂ ਦੀ ਰੈਪੂਟੇਸ਼ਨ ਆ। ਸੋ ਮੇਰੇ ਪਾਰਟਨਰ ਵਾ, ਉਹ ਤੁਹਾਨੂੰ ਅੱਗੇ ਵਾਲਾ ਦੱਸ ਸਕਦੇ ਆ।
ਤੁਸੀਂ ਪਾਰਟਨਰ ਹੋ ਕੰਪਨੀ ਦੇ, ਕਦੋਂ ਕੰਪਨੀ ਸ਼ੁਰੂ ਕੀਤੀ? ਕਿ ਤੁਹਾਡੇ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਰੌਲਾ ਰੱਪਾ ਪਿਆ?
ਨਹੀਂ ਜੀ, ਇਹ ਦੋ ਹਜ਼ਾਰ ਪੰਦਰਾਂ ਤੋਂ ਕੰਪਨੀ ਸਾਡੀ ਸਟਾਰਟ ਹੋਈ ਸੀਗੀ, ਆਲਮੋਸਟ ਦਸ ਸਾਲ ਹੋ ਗਏ। ਇਦਾਂ ਦਾ ਕੋਈ ਵੀ ਕਿਸੇ ਕਸਟਮਰ ਨਾਲ, ਕਿਸੇ ਨਾਲ, ਡਰਾਈਵਰ ਨਾਲ ਸਾਡਾ ਕਦੇ ਕੋਈ ਰੌਲਾ ਨਹੀਂ ਪਿਆ ਬਈ, ਨਾ ਕੋਈ ਇਦਾਂ ਦਾ ਕੋਈ ਹੈਪਨ ਹੋਇਆ। ਪਹਿਲਾ ਹੈਪਨ ਆ ਜਿਹੜਾ ਇਹਨੇ ਸਾਡੇ ਨਾਲ ਬ- ਮਤਲਬ ਜਾਣ ਬੁੱਝ ਕੇ ਕਰ ਰਿਹਾ। ਕੋਈ ਇਹਦੇ ਪੈਸੇ ਨਹੀਂ ਦੇਣੇ ਅਸੀਂ, ਕੁਛ ਨਹੀਂ ਕਰ। ਉਲਟਾ ਸਾਨੂੰ ਕਹਿੰਦਾ ਤੁਸੀਂ ਮੈਨੂੰ, ਉਲਟਾ ਕਹਿੰਦਾ ਤੁਸੀਂ ਮੈਨੂੰ ਕੁੱਟਦੇ ਹੋ। ਅਸੀਂ ਤਾਂ ਉਦੋਂ ਸਿਰਫ ਇਹਨੂੰ ਯਾਰਡ ਚੋਂ ਬਾਹਰ ਜਾਣ ਲਈ ਕਿਹਾ ਸੀ। ਉਹ ਸਾਰਾ ਕੁਝ ਪੁਲਿਸ ਨੇ ਚੈੱਕ ਵੀ ਕਰ ਲਿਆ, ਪੁਲਿਸ ਆਈ ਵੀ ਆ ਔਰ ਇਹ ਸਾਰਾ ਕੁਝ ਚੈੱਕ ਕਰ ਲਿਆ। ਚੈੱਕ ਕਰਨ ਤੋਂ ਬਾਅਦ ਫਿਰ ਪੁਲਿਸ ਗਈ ਆ, ਇਹਨੂੰ ਵੀ ਉਹ ਤੋਂ ਕਹਿ ਕੇ ਗਏ ਨੇ ਵੀ ਤੂੰ ਆ ਨਹੀਂ ਸਕਦਾ, ਪਰ ਇਹ ਹਟਦਾ ਨਹੀਂ। ਡੇਲੀ ਆ ਕੇ ਉਰੇ ਸਾਨੂੰ ਮਤਲਬ ਅਹ, ਤੰਗ ਕਰ ਰਿਹਾ ਕੇ ਆ ਵੀਡੀਓ ਬਣਾਉਂਦਾ ਪਾਉਂਦਾ ਵਾ। ਚਲੋ ਕੋਈ ਨਹੀਂ, ਇਹਨੇ ਕੰਪਨੀ ਨੂੰ, ਸਾਡੀ ਕੰਪਨੀ ਨੂੰ ਡੈਮੇਜ ਕਰ ਰਿਹਾ, ਕੋਈ ਗੱਲ ਨਹੀਂ। ਕੋ ਅਸੀਂ ਲੀਗਲ ਐਕਸ਼ਨ ਹੀ ਕਰਨਾ ਸੀ। ਅਸੀਂ ਤਾਂ ਹੀ ਨਹੀਂ ਦੋ ਤਿੰਨ ਦਿਨ ਲਈ ਬੋਲੇ ਵੀ ਅਸੀਂ ਜੋ ਕਰਨਾ ਲੀਗਲ ਕਰਨਾ। ਬਾਕੀ ਆ ਸਾਡੇ ਸਾਰੇ ਆਹ ਡ- ਆਪਣੇ ਉਹਨਾਂ ਅਪਲਾਈ ਖੜੇ ਨੇ, ਇਹਨਾਂ ਤੋਂ ਪੁੱਛ ਲਓ ਵੀ ਕਿੱਦਾਂ ਦਾ ਸਾਡਾ ਬਿਹੇਵ ਆ ਤੇ ਇਹਨੇ ਕੀ ਕੁਛ ਕੀਤਾ, ਇਹ ਤੁਹਾਨੂੰ ਆਪੇ ਦੱਸ ਦੇਣਗੇ ਜੀ।
ਸੋ ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦਾ ਵਾਂ, ਡਿਫੇਮੇਸ਼ਨ ਦਾ ਅਸੀਂ ਆ ਤੁਸੀਂ ਦੇਖ ਸਕਦੇ ਆ, ਸੁਪਰੀਮ ਕੋਰਟ ਤੋਂ ਅਸੀਂ ਆਰਡਰ ਲੈ ਕੇ ਆਏ ਆ। ਇਹਨੇ ਜਿਹੜੀਆਂ ਵੀ ਸਾਡੇ ਖਿਲਾਫ ਗਲਤ ਤਰੀਕੇ ਨਾਲ ਪੋਸਟ ਪਾਈਆਂ ਵਾ, ਉਹਦਾ ਐਕਸ਼ਨ ਹੁਣ ਅਸੀਂ ਲਵਾਂਗੇ। ਐਵਰੀ ਡੇ ਸਾਡਾ ਯਾਰਡ ਵਿੱਚ ਆ ਕੇ ਲਾਈਵ ਔਨ ਲੋਕੇਸ਼ਨ ਕਰਕੇ ਤੋੜ ਮਰੋੜ ਕੇ ਵੀਡੀਓ ਪਾ ਰਿਹਾ ਵਾ। ਉਹ ਵੀਡੀਓ ਦਾ ਸਾਰਾ ਵੇਰਵਾ ਇਹਦੇ ਵਿੱਚ ਆ। ਉਹਦੇ ਵਿੱਚ ਇਹ ਵੀ ਕਹਿ ਰਿਹਾ ਵਾ ਕਿ ਇਹ ਜੇ ਕੱਲ੍ਹ ਨੂੰ ਮੇਰੀ ਕੋਈ ਜਾਨ ਨੂੰ ਉੱਨੀ ਇੱਕੀ ਗੱਲ ਹੁੰਦੀ ਆ, ਇਹ ਦੋ ਪਰਸਨ ਜਾਂ ਕਿੰਗਸਟੋਨ ਰਿਸਪੌਂਸਿਬਿਲਟੀ ਆ। ਸੋ ਅਸੀਂ ਉਸ ਤਰੀਕੇ ਦਾ ਪਹਿਲਾਂ ਹੀ ਸੁਪਰੀਮ ਕੋਰਟ ਤੋਂ ਆਰਡਰ ਲੈ ਕੇ ਆਏ ਆ। ਜੇ ਕੱਲ੍ਹ ਨੂੰ ਕੋਈ ਇਹਨੂੰ ਪ੍ਰੋਬਲਮ ਹੁੰਦੀ ਆ, ਇਹਦਾ ਜ਼ਿੰਮੇਵਾਰ ਇਹ ਆਪ ਆ। ਸੋ ਇਹ ਆਰਡਰ ਦੀ ਕਾਪੀ ਆ, ਸੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ।
ਤੇ ਤੁਸੀਂ ਕਈ ਰੌਲੇ ਪੈਂਦੇ ਆ ਜਦੋਂ ਟਰਾਂਸਪੋਰਟ ਸੈਕਟਰ ਦੀ ਆਪਾਂ ਗੱਲ ਕਰਦੇ ਆ, ਸਾਰੇ ਬੁਰੇ ਨਹੀਂ ਹੈਗੇ, ਕੁਝ ਅਨਸਰ ਬੁਰੇ ਹੁੰਦੇ, ਉਹਦੇ ਕਰਕੇ ਲੋਕਾਂ ਦਾ ਨਜ਼ਰੀਆ ਜਿਹੜਾ ਉਹ ਬਦਲ ਜਾਂਦਾ ਗਾ। ਜਿਸ ਤਰ੍ਹਾਂ ਦਾ ਮਾਹੌਲ ਆਪਾਂ ਪਿੱਛੇ ਜੇ ਕੈਨੇਡਾ 'ਚ ਦੇਖਿਆ, ਤਾਂ ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀਆਂ ਸੋਸ਼ਲ ਮੀਡੀਆ ਤੇ ਟਿੱਪਣੀਆਂ ਜਿਸ ਢੰਗ ਦੀਆਂ ਹੋਈਆਂ? ਤੇ ਨੰਬਰ ਦੋ ਤੇ ਕੀ ਤੁਸੀਂ ਦਾਅਵੇ ਨਾਲ ਕਹਿ ਸਕਦੇ ਹੋ ਕਿ ਤੁਹਾਡਾ ਕੋਈ ਪੈਸਿਆਂ ਦਾ ਲੈਣ ਦੇਣ ਉਧਰ ਰੌਲਾ ਰੱਪਾ ਨਹੀਂ ਹੈ, ਕਿ ਜੇਕਰ ਉਹ ਲੀਗਲ ਐਕਸ਼ਨ ਲੈਂਦਾ ਗਾ ਤਾਂ ਤੁਸੀਂ ਉਹਨੂੰ ਉਹਦੇ ਬਾਰੇ ਵੀ ਇਨਕਰੇਜ ਕਰਦੇ ਹੋ ਕਿ ਉਹਨੂੰ ਲੈ ਲੈਣਾ ਚਾਹੀਦਾ?
ਮੈਂ ਬੜੇ ਹੀ ਤ ਬਹੁਤ ਵਧੀਆ ਤੁਸੀਂ ਮੈਨੂੰ ਇਹ ਸਵਾਲ ਪੁੱਛਿਆ, ਕਿਉਂਕਿ ਮੋਸਟਲੀ ਜਦੋਂ ਵੀ ਆਪਣੀ ਗੱਲਬਾਤ ਡਰਾਈਵਰ ਤੇ ਆਉਂਦੀ ਆ, ਸਾਰਿਆਂ ਦਾ ਸ਼ੱਕ ਪਹਿਲਾਂ ਟਰੱਕਿੰਗ ਕੰਪਨੀ ਤੇ ਜਾਂਦਾ ਵਾ ਕਿ ਟਰੱਕਿੰਗ ਕੰਪਨੀ ਵਾਲੇ ਹੀ ਮਾੜੇ ਹੁੰਦੇ ਆ। ਜਿੱਦਾਂ ਵੀ ਆਪਾਂ ਸਿਸਟਮ ਕੈਨੇਡਾ ਦਾ ਦੇਖਿਆ ਵਾ ਕਿ ਉਹ ਲੋਕਾਂ ਦੇ ਪੈਸੇ ਮਾਰ ਲੈਂਦੇ ਆ, ਘੱਟ ਵੇਜਸ ਤੇ ਕੰਮ ਕਰਾਉਂਦੇ ਆ। ਸੋ ਮੈਂ ਉਹੀ ਸਪਸ਼ਟੀਕਰਨ ਚਾਹੁੰਦਾ ਕਿ ਕੋਈ ਵੀ ਡਰਾਈਵਰ ਨਹੀਂ ਮਾੜਾ ਹੁੰਦਾ, ਕੋਈ ਵੀ ਓਨਰ ਨਹੀਂ ਮਾੜਾ ਹੁੰਦਾ। ਸੋ ਸਾਰਿਆਂ ਦਾ ਪੱਖ ਸੁਣਨਾ ਚਾਹੀਦਾ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵਾਂ, ਜਿੱਥੇ ਵੀ ਇਹਨੇ ਜਾਣਾ ਲੀਗਲ ਤਰੀਕੇ ਨਾਲ ਅਸੀਂ ਜਾਣ ਨੂੰ ਪੂਰੇ ਤਿਆਰ ਵਾਂ। ਇੱਕ ਇੱਕ ਡਾਲਰ ਦਾ ਹਿਸਾਬ ਇਹਦੇ ਨਾਲ ਕਰਾਂਗੇ। ਜੇ ਸਾਡੀ ਕੰਪਨੀ ਵੱਲ ਇਹਦੇ ਪੈਸੇ ਬਣਦੇ ਹੋਏ, ਅਸੀਂ ਬਿਲਕੁਲ ਦੇਣ ਨੂੰ ਤਿਆਰ ਵਾਂ। ਅਸੀਂ ਕਿਤੇ ਨਹੀਂ ਭੱਜੇ, ਅਸੀਂ ਇਹਦੇ ਵਿੱਚ ਇੱਥੇ ਆ। ਪਲੱਸ ਜਿਹੜਾ ਇਹ ਗਲਤ ਤਰੀਕੇ ਨਾਲ ਤੋੜ ਮਰੋੜ ਕੇ ਸਾਨੂੰ ਪੇਸ਼ ਕਰ ਰਿਹਾ, ਉਹਦੇ ਵਿੱਚ ਡਰਾਈਵਰਾਂ ਦੀ ਇਮੇਜ ਵੀ ਖਰਾਬ ਹੋ ਰਹੀ ਆ, ਉਹਦੇ ਵਿੱਚ ਓਨਰਾਂ ਦੀ ਇਮੇਜ ਵੀ ਖਰਾਬ ਹੋ ਰਹੀ ਆ ਤੇ ਪਲੱਸ ਪੰਜਾਬੀ ਕਮਿਊਨਿਟੀ ਦਾ ਭਰੋਸਾ ਵੀ ਚੱਕਿਆ ਜਾ ਰਿਹਾ ਵਾ ਇੱਕ ਦੂਏ ਤੇ। ਤੁਸੀਂ ਦੱਸੋ ਕਿ ਕੱਲ੍ਹ ਨੂੰ ਆਪਾਂ ਟਰਸਟ ਕਿੱਦਾਂ ਕਰਾਂਗੇ?
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਵੇਂ ਹੁਣ ਇਹਨੇ ਸੋਸ਼ਲ ਮੀਡੀਆ ਤੇ ਸਾਡੀਆਂ ਪੋਸਟਾਂ ਵਾਇਰਲ ਕੀਤੀਆਂ ਨੇ, ਵੀ ਸਾਰਿਆਂ ਨੂੰ ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਸਾਡਾ ਕਿੰਗਸਟੋਨ ਤੇ ਨੰਬਰ ਵੀ ਆਉਂਦਾ, ਸਾਡੀ ਈਮੇਲ ਵੀ ਆ, ਤੁਸੀਂ ਉਹਦੇ ਤੇ ਸਾਡੇ ਨਾਲ ਕੰਟਰੈਕਟ ਕਰੋ ਤਾਂ ਕਿ ਸਾਡੇ ਨਾਲ ਫੋਨ ਤੇ ਗੱਲ ਕਰੋ, ਅਸੀਂ ਤੁਹਾਨੂੰ ਕੱਲਾ ਕੱਲਾ ਪੇਪਰ ਭੇਜਾਂਗੇ। ਫਿਰ ਉਸ ਤੋਂ ਬਾਅਦ ਤੁਸੀਂ ਖੁਦ ਫੈਸਲਾ ਕਰਿਓ ਵੀ ਸੱਚਾ ਕੌਣ ਆ ਤੇ ਝੂਠਾ ਕੌਣ ਆ। ਇਹ ਨਾ ਵੀ ਇੱਕ ਪਰਖਾ ਦੇਖ ਲਿਆ ਉਹਨੇ ਵੀਡੀਓ ਪਾਈ ਜਾਂਦਾ ਉਹ ਸੱਚ ਆ। ਤੁਸੀਂ ਸਾਡੇ ਨਾਲ ਕੰਟਰੈਕਟ ਕਰੋ, ਅਸੀਂ ਐਨੀ ਟਾਈਮ ਐਨੀ ਪੇਪਰ ਰਾਤ ਨੂੰ ਕਰੋ, ਅਸੀਂ ਉਸ ਟਾਈਮ ਤੁਹਾਨੂੰ ਪੇਪਰ ਭੇਜਣ ਨੂੰ ਤਿਆਰ ਹਾਂ ਜੀ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਇੱਕ ਖਬਰ ਲੈ ਕੇ ਤੁਹਾਡੇ ਲਈ ਦੋਸਤੋ ਹਾਜ਼ਰ ਹਾਂ। ਖਬਰ ਇਹ ਹੈ ਕਿ ਅਲਬਰਟਾ ਹੈਲਥ ਸਰਵਿਸਿਜ਼ ਵੈਸੇ ਵੀ ਬਹੁਤ ਦਿਨਾਂ ਤੋਂ ਤੁਹਾਨੂੰ ਪਤਾ ਖਬਰਾਂ ਦੀ ਸੁਰਖੀਆਂ ਵਿੱਚ ਹੀ ਹੈ। ਇੱਕ ਗੱਲ ਹੁਣ ਹੋਰ ਸਾਹਮਣੇ ਆਈ ਆ, ਉਹ ਇਹ ਹੋਈ ਕਿ ਅਲਬਰਟਾ ਹੈਲਥ ਸਰਵਿਸਿਜ਼ ਨੇ ਇੱਕ ਮੈਮੋ ਰਾਹੀਂ ਜਿਹੜਾ ਜੀ ਕਿਹਾ ਗਿਆ ਸੀਗਾ ਉਹਦੇ 'ਚ ਵੀ ਜਿਹੜੇ ਪੇਸ਼ੈਂਟਸ ਨੇ ਹੌਸਪੀਟਲਸ ਦੇ ਵਿੱਚ, ਉਹਨਾਂ ਨੂੰ ਕੁਝ ਖਾਣ ਪੀਣ ਵਾਲਾ ਜਿਹੜਾ ਸਮਾਨ ਆ ਉਹ ਘੱਟ ਦਿੱਤਾ ਜਾਏ, ਸਨੈਕਸ ਅਤੇ ਜੂਸ ਵਗੈਰਾ। ਅੱਛਾ, ਜਿਉਂ ਹੀ ਉਹ ਮੈਮੋ ਲੀਕ ਹੁੰਦਾ ਅਤੇ ਉਹ ਆਲੇ ਦੁਆਲੇ ਲੋਕਾਂ ਕੋਲ ਜਾਂਦਾ ਤਾਂ ਉਹਦੇ ਤੋਂ ਲੋਕਾਂ ਵੱਲੋਂ ਤਿੱਖਾ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਹੈ, ਖਾਸ ਕਰਕੇ ਉਹਨਾਂ ਪੇਸ਼ੈਂਟਸ ਜਿਨ੍ਹਾਂ ਦੇ ਬੱਚੇ ਮਤਲਬ ਜਿਹੜੇ ਉੱਥੇ ਕੈਂਸਰ ਦੀ ਬਿਮਾਰੀ ਨਾਲ ਪ੍ਰਭਾਵਿਤ ਨੇ, ਉਹਨਾਂ ਦੇ ਪੇਰੈਂਟਸ ਨੂੰ ਜਦੋਂ ਇਹ ਪਤਾ ਲੱਗਾ ਵੀ ਉੱਥੇ ਉਹਨਾਂ ਬੱਚਿਆਂ ਨੂੰ ਸਨੈਕਸ ਜਾਂ ਜੂਸ ਵਗੈਰਾ ਨਹੀਂ ਦਿੱਤੇ ਜਾਣੇ, ਤੇ ਲੋਕਾਂ ਨੇ ਤਿੱਖਾ ਵਿਰੋਧ ਕੀਤਾ ਅਲਬਰਟਾ ਹੈਲਥ ਸਰਵਿਸਿਜ਼ ਦਾ। ਔਰ ਜਿਉਂ ਹੀ ਇਸ ਗੱਲ ਦਾ ਪਤਾ ਲੱਗਾ ਤੇ ਅਲਬਰਟਾ ਹੈਲਥ ਸਰਵਿਸਿਜ਼ ਨੇ ਉਹਦੇ ਤੇ ਰੋਕ ਲਾ ਦਿੱਤੀ ਆ ਹੁਣ ਵੀ ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ। ਪਰ ਉਹਨਾਂ ਨੇ ਜਿਹੜਾ ਆਪਣਾ ਪੱਖ ਦੱਸਿਆ, ਉਹ ਕਹਿੰਦੇ ਜੀ ਵੀ ਹੌਸਪੀਟਲਸ ਦੇ ਵਿੱਚ ਬਹੁਤ ਸਾਰਾ ਜਿਹੜਾ ਫੂਡ ਆ ਉਹ ਵਿਅਰਥ ਹੁੰਦਾ ਆ, ਯਾਨੀ ਕਿ ਵੇਸਟ ਹੋ ਜਾਂਦਾ। ਅਸੀਂ ਉਸ ਗੱਲ ਨੂੰ ਘਟਾਉਣ ਦੀ ਖਾਤਰ ਇਹ ਗੱਲ ਕਰ ਰਹੇ ਸੀਗੇ। ਪਰ ਜਿਉਂ ਹੀ ਉਹ ਗੱਲ ਔਨਲਾਈਨ ਆਲੇ ਦੁਆਲੇ ਫੈਲੀ ਆ ਜੀ, ਤੇ ਉਹਦੇ ਤੇ ਫਿਰ ਹੁਣ ਅਲਬਰਟਾ ਹੈਲਥ ਸਰਵਿਸਿਜ਼ ਵਾਲਿਆਂ ਨੂੰ ਆਪਣੇ ਆਪ ਨੂੰ ਡਿਫੈਂਡ ਕਰਨਾ ਪੈ ਰਿਹਾ। ਵੱਖਰੇ ਵੱਖਰੇ ਪਾਸਿਆਂ ਤੋਂ ਉਸ ਗੱਲ ਨੂੰ ਜਿਹੜਾ ਜੀ ਕ੍ਰਿਟੀਸਾਈਜ਼ ਕੀਤਾ ਜਾ ਰਿਹਾ ਆ। ਡਾਕਟਰ ਪਾਲ ਪਾਰਕਸ ਹੋਰਾਂ ਕਿਹਾ ਵੀ ਕੀ ਇਹੀ ਤਰੀਕਾ ਹੈ ਵੀ ਜਿਹਦੇ ਨਾਲ ਅਸੀਂ ਆਪਣੇ ਜਿਹੜੇ ਸੀਨੀਅਰਸ ਨੇ ਜਾਂ ਬੱਚੇ ਨੇ ਉਹਨਾਂ ਦੀ ਦੇਖਭਾਲ ਅਸੀਂ ਇਸ ਤਰ੍ਹਾਂ ਕਰਾਂਗੇ? ਸੋ ਇਸ ਤਰ੍ਹਾਂ ਦਾ ਰਿਐਕਸ਼ਨ ਜਿਹੜਾ ਜੀ ਲੋਕਾਂ ਵੱਲੋਂ ਵੀ ਆ ਰਹੇ ਨੇ ਔਰ ਕੁਝ ਅਧਿਕਾਰੀ ਆ ਉਹਨਾਂ ਵੱਲੋਂ ਵੀ ਆ ਰਿਹਾ, ਪਰ ਅਲਬਰਟਾ ਹੈਲਥ ਸਰਵਿਸਿਜ਼ ਨੇ ਹੁਣ ਉਸ ਗੱਲ ਨੂੰ ਰੋਕ ਦਿੱਤਾ। ਲੱਗਦਾ ਵੀ ਉਹਨਾਂ ਦੇ ਇਹ ਖਾਨੇ ਗੱਲ ਪੈ ਗਈ ਕਿ ਜਾਂ ਸਾਡਾ ਜਿਹੜਾ ਉਹਨਾਂ ਲੋਕਾਂ ਨੂੰ ਦੱਸਣ ਦਾ ਢੰਗ ਤਰੀਕਾ ਸੀ ਉਹ ਠੀਕ ਨਹੀਂ ਸੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।